ਪੰਜਾਬ ਸਰਕਾਰ ਆਸ਼ੀਰਵਾਦ ਸ਼ਗਨ ਯੋਜਨਾ, ਧੀ ਦੇ ਵਿਆਹ 'ਚ ਪੰਜਾਬ ਸਰਕਾਰ ਦੇ ਰਹੀ ਆ 15,000 ਦਾ ਸ਼ਗਨ। ਇਸ ਤਰ੍ਹਾਂ ਵਧੀ ਸ਼ਗਨ ਯੋਜਨਾ ਦੀ ਰਾਸ਼ੀ। ਧੀ ਦੇ ਵਿਆਹ ਵਿੱਚ ਪੰਜਾਬ ਸਰਕਾਰ ਵੱਲੋਂ 2004 'ਚ ਰਾਸ਼ੀ 6100 ਰੁਪਈਆ ਹੋਈ। 2006 'ਚ ਇਸ ਨੂੰ ਵਧਾ ਕੇ 15,000 ਰੁਪਈਆ ਕੀਤਾ ਗਿਆ। ਕੁਝ ਇਸ ਤਰ੍ਹਾਂ 2017 ਵਿੱਚ ਸਹਾਇਤਾ ਰਾਸ਼ੀ 21,000 ਤੱਕ ਪਹੁੰਚੀ। 2024 ਹੁਣ ਇਸ ਯੋਜਨਾ ਨੂੰ ਤਹਿਤ 15,000 ਦੀ ਆਰਥਿਕ ਸਹਾਇਤਾ ਦਿੱਤੀ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ 'ਚ ਪੰਜਾਬ ਸਰਕਾਰ ਦੀ ਧੀ ਦੇ ਵਿਆਹ ਤੇ 15,000 ਦਾ ਸ਼ਗਨ ਪਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਆਸ਼ੀਰਵਾਦ ਸ਼ਗਨ ਸਕੀਮ ਤਹਿਤ ਧੀ ਦੇ ਵਿਆਹ ਤੇ ਇੱਕ ਮੁਕਤਸਰ ਰਕਮ ਦਿੱਤੀ ਜਾਂਦੀ ਹੈ, ਜਿਸ ਦੀ ਵਰਤੋਂ ਵਿਆਹ 'ਚ ਹੋਣ ਵਾਲੇ ਖਰਚਿਆਂ 'ਚ ਕੀਤੀ ਜਾ ਸਕਦੀ ਹੈ। ਇਸ ਯੋਜਨਾ ਦਾ ਮੁੱਖ ਉਦੇਸ਼ ਸਮਾਜ ਦੇ ਆਰਥਿਕ ਅਤੇ ਕਮਜ਼ੋਰ ਵਰਗਾਂ ਨੂੰ ਰਾਹਤ ਦੇਣਾ ਹੈ ਅਤੇ ਧੀਆਂ ਨੂੰ ਸਸ਼ਕਤੀਕਰਨ ਬੜਾਵਾ ਦੇਣਾ ਹੈ।